ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਗੁੱਡ ਮਾਰਨਿੰਗ। ਹੋਰ ਸਾਰੇ ਠੀਕ ਠਾਕ ਆ? ਤੇ ਅਸੀਂ ਕੱਲ ਇੱਥੇ ਕੀਤੇ ਸੀ ਆਪਣਾ ਘੁੰਮੇ ਫਿਰੇ ਕੱਲ ਇੱਥੇ ਅਜਮੇਰ, ਮੀਂਹ ਮੂੰਹ ਬਾਰਿਸ਼ ਜੀ ਵਾਹਵਾ ਪੈ ਗਈ ਕੱਲ। ਤੇ ਹੁਣ ਅਸੀਂ ਚੱਲੇ ਹਾਂ ਅੱਜ ਆਪਾਂ ਕਿੱਥੇ ਚੱਲੇ ਆ?
ਪੁਸ਼ਕਰ।
ਪੁਸ਼ਕਰ ਚੱਲੇ ਆ ਅੱਜ। ਤੇ ਉੱਥੇ ਵੀ ਕਹਿੰਦੇ ਬਹੁਤ ਵਧੀਆ ਘੁੰਮਣ ਵਾਸਤੇ, ਵਿਊ ਬੜਾ ਵਧੀਆ ਹੁੰਦਾ ਵਾ, ਫੋਟੋਆਂ ਫੋਟੋਆਂ ਖਿੱਚਣਾ ਤੇ ਨਦੀ ਨੁਦੀ ਵੀ ਹੈਗੀ ਵਧੀਆ।
ਆ ਆਪਾਂ ਲੋਕਲ ਬੰਦਾ ਰੱਖਿਆ ਉੱਥੇ ਲੰਗਰ
ਤੇ
ਅੱਜ ਆ ਬੰਦੇ ਦੀ ਅੱਜ ਆ ਬੰਦੇ ਦੀ ਨਾ,
ਚ ਆ ਆ ਕੇ ਰੱਖਿਆ।
ਅੱਜ ਅਸੀਂ ਆ ਬੰਦੇ ਦੀ ਰੇਸ ਕਰਾਣੀ ਆ ਊਂਟ ਦੇ ਨਾਲ।
ਆਹੋ,
ਊਂਟ ਦੀ ਊਂਟ ਦੀ ਤੇ ਘੋੜੇ ਦੀ ਰੇਸ, ਊਂਟ ਦੀ ਤੇ ਘੋੜੇ ਦੀ ਰੇਸ ਕਰਾਣੀ ਹੈ ਅਸੀਂ ਅੱਜ।
ਪਹਿਲੀ ਵਾਰ ਵੇਖਣ ਨੂੰ ਮਿਲੇਗਾ ਤੁਹਾਨੂੰ। ਹੋਰ ਸਾਗਰ ਚੱਲੀਏ ਫਿਰ, ਤਿਆਰ ਜੇ?
ਚਲੋ ਚਲੀਏ ਯਾਰ।
ਚੱਲੀਏ ਫਿਰ।
ਉਹ ਉਹ ਸੁਣਿਆ ਨਾ, ਜਸਟ ਇਮੇਜਿਨ ਵਾਲਾ ਕੰਮ ਹੋਣਾ ਅੱਜ।
ਹਾਂ ਚਲੋ, ਜ਼ਿੰਦਗੀ 'ਚ ਪਹਿਲੀ ਵਾਰ ਤੁਹਾਨੂੰ ਊਠ ਤੇ ਘੋੜੇ ਰੇਸ ਵੇਖਣ ਨੂੰ ਮਿਲੇਗੀ। ਚਲੋ ਠੀਕ ਆ, ਮਿਲਦੇ ਫਿਰ, ਬਾਏ ਬਾਏ। ਹਾਂਜੀ, ਸਤਿ ਸ੍ਰੀ ਅਕਾਲ ਗਾਇਸ, ਹੋਰ ਠੀਕ ਠਾਕ ਜੀ? ਤੇ ਹੁਣ ਅਸੀਂ ਖਾਣ ਲੱਗੇ ਆ ਰੋਟੀ, ਭੁੱਖ ਵਾਹਵਾ ਲੱਗੀ ਸਾਨੂੰ, ਚਾਹ ਚੂਹ ਤੇ ਪੀਤੀ ਨਹੀਂ ਸਵੇਰ ਦੀ। ਤੇ ਅਸੀਂ ਕਿਹਾ ਚੱਲ ਇੱਕ ਵਾਰੀ ਖਾਣਾ ਖੁਣਾ ਖਾ ਲਈਏ, ਫਿਰ ਸਾਰੀ ਦਿਹਾੜੀ ਜਿਹਦਾ ਟਾਈਮ ਲੱਗਣਾ ਕਿ ਨਹੀਂ, ਫਿਰ ਅਸੀਂ ਘੁੰਮਣ ਚੱਲ ਜਾਣਾ ਵਾ। ਤੇ ਹੁਣ ਰੋਟੀ ਮੰਗਾਉਣ ਲੱਗੇ ਆ। ਕੀ ਖਾਣਾ ਵਾ?
ਜ਼ਹਿਰ।
ਬਸ ਠੀਕ ਆ, ਕੋਈ ਗੱਲ ਨਹੀਂ, ਮੰਗਾ ਦਿੰਦੇ ਇੱਥੋਂ ਤੁਹਾਡੇ ਤੋਂ।
ਆ ਬੰਦਾ ਨੇ, ਇਹ ਬੰਦੇ ਨੇ ਬੜਾ ਤੰਗ ਕੀਤਾ ਇਹਨੂੰ।
ਕਿਹੜੇ ਨੇ?
ਉਹ ਜਿਹਦੀ ਰੇਸ ਕਰਾਣੀ ਹੈ ਇਹਦੀ ਆ ਬਈ ਦੀ।
ਅੱਛਾ, ਰੇਸ ਕਰਾਣੀ ਆ, ਠੀਕ ਆ ਠੀਕ ਆ।
ਹਾਂ,
ਉਹ ਬਣੇ ਉੱਥੇ ਆ ਕੇ ਵੇਖ ਲਾਂਗੇ ਬਾਕੀ।
ਕੀ ਆ?
ਆਹ ਵੇਖੋ ਵੀਰ ਵਾਲਾ, ਆਪ ਵੇਖੋ ਕਿੱਡੇ ਗਲਾਸ 'ਚ ਚਾਹ ਪੀਣ ਡਿਆ ਵਾ, ਤੇ ਸਾਡੇ ਆ ਤੇ ਵੇਖੋ ਇੱਧਰ ਐਡੇ ਐਡੇ ਨਿੱਕੇ ਨਿੱਕੇ। ਇਹਦੇ ਨਾਲ ਇਨਸਾਫੀ ਆ ਵੀਰ, ਧੱਕਾ ਹੋ ਰਿਹਾ ਸ਼ਰੇਆਮ। ਭਾਜੀ ਬਹੁਤ ਧੱਕਾ ਕੀਤਾ ਨਾਲ ਨਾਲ, ਬਹੁਤ ਧੱਕਾ ਹੋ ਰਿਹਾ।
ਪੰਜ ਗਲਾਸ ਪੈ ਜਾਂਦੇ ਗਲਾਸ ਚ।
ਹਾਂ,
ਆਹੋ ਜੀ,
ਐਡੇ ਐਡੇ ਚਾਹ, ਐਡੇ ਐਡੇ ਕੱਪਾਂ ਨਾਲ ਦੱਸੋ ਬਣਦਾ ਕੋ? ਤੁਸੀਂ ਆਪ ਸਿਆਣੇ ਜੀ, ਬਣਦਾ ਕੋ ਦੱਸੋ?
ਆਜੋ ਵੇਰਕੇ ਵੇਰਕੇ।
ਆਟੋ ਦੀ ਸਵਾਰੀ ਛਾੜਾ ਛਾੜਾ ਛਾੜਾ।
ਮੈਂ ਵੀ ਕਹਾਂ ਭੈਣ ਹੀ ਹੋਣਾ ਵੇਰਕੇ ਵਾਲਾ ਸਾਲਾ ਕਿਹੜਾ ਵਾ। ਆਇਓ ਆਇਓ, ਮੁਸਤਾਬਾਦ ਮੁਸਤਾਬਾਦ, ਵਿਜੇ ਨਗਰ ਵਿਜੇ ਨਗਰ।
ਭਰਾਵਾ ਡਰਦੇ ਡਰਦੇ ਹੁਣ ਆਟੋ ਆ ਭਿਉਂਦਾ ਹੀ ਆ ਭਾਊ। ਧਿਆਨ ਨਾਲ ਜਾਈਂ, ਜੇ ਕਿਤੇ ਵੱਜ ਗਿਆ ਨਾ ਡਾਉਣਾ ਬੜਾ।
ਜੁੱਤੀਆਂ ਜੁੱਤੀਆਂ ਮੰਗਦੇ। ਫੋਨ ਆਂਦਿਆ ਵਾ, ਫੋਨ ਆਂਦਿਆ ਇਹ ਲਾਡੀ ਬਈ।
ਇਹ ਕਿਹੜਾ ਬਾਜ਼ਾਰ ਆ, ਕੀ ਇੱਥੋਂ ਦਾ ਨਾਮ ਆ?
ਪੁਸ਼ਕਰ ਪੁਸ਼ਕਰ।
ਹੈਂ? ਹਾਂਜੀ ਵੀਰ ਜੀ, ਆਹ ਹੈਗਾ ਪੁਸ਼ਕਰ ਦਾ ਬਾਜ਼ਾਰ। ਬੜਾ ਵਧੀਆ ਆ, ਫੋਟੋਆਂ ਫੋਟੋਆਂ ਕਿਦਾਂ ਲੈ।
ਪੁਰਾਣਾ ਲੰਡਨ ਨਹੀਂ ਜਿਹੜਾ ਹੁੰਦਾ, ਪੁਰਾਣਾ ਲੰਡਨ।
ਹਾਂ ਆਹੋ, ਅੱਛਾ ਪੁਰਾਣੇ ਲੰਡਨ ਦਾ।
ਹਾਂ, ਅੰਗਰੇਜ਼ ਹੀ ਮਿਲਣੇ ਇੱਥੇ।
ਅੱਛਾ ਇੱਥੇ ਲੰਡਨ ਹੁੰਦਾ ਪਹਿਲਾਂ ਕੀ?
ਮਤਲਬ ਇਹ ਲੋਕੇਸ਼ਨ ਉਹ ਆ, ਪਹਿਰਾਵਾ।
ਅੱਛਾ ਇੱਥੇ ਰਹਿੰਦੇ ਰਹੇ ਆ ਲੰਡਨ ਵਾਲੇ ਅੰਗਰੇਜ਼ ਜਦੋਂ ਇੱਥੇ ਆਪਣੇ।
ਆਂਦੇ ਰਹੇ ਹਾਂ।
ਹਾਂ
ਸਾਰੀ ਉਹਨਾਂ ਦੀ ਲੋਕੇਸ਼ਨ ਹੀ ਆ ਉਹ ਉੱਪਰ।
ਹਾਂ,
ਉਹ ਜਿਹੜਾ ਪਹਿਰਾਵਾ ਪਾਉਣ ਵਾਲਾ ਸਾਰਾ ਫੋਰਨ ਆ।
ਆ ਵੀ ਹੈ ਮੰਦਰ। ਹਾਂਜੀ ਵੀਰ ਜੀ, ਇੱਥੇ ਆਏ ਹਾਂ ਬ੍ਰਹਮਾ ਦੇ ਮੰਦਰ ਤੇ। ਇਹ ਕਹਿੰਦੇ ਆ ਵੀ ਸਾਰੀ ਦੁਨੀਆ 'ਚ ਬ੍ਰਹਮਾ ਦਾ ਇੱਕੋ ਮੰਦਰ ਹੀ ਆ ਆਹ ਜਗ੍ਹਾ ਤੇ ਬਸ। ਆਹ ਮੰਦਰ ਆ ਇੱਧਰ, ਆਹ ਬਾਜ਼ਾਰ ਆ। ਤੇ ਅਸੀਂ ਹੁਣ ਆ ਗਏ ਆ ਬਾਬੇ ਦੇ ਇੱਥੇ ਮੱਥਾ ਟੇਕਣ ਲੱਗੇ ਆ।
ब्रह्मा मंदिर जो स- सारी दुनिया में एक ही है।
ਆਹਾ।
ਗਾਇਸ ਵੀਰੇ, ਅੱਜ ਅਸੀਂ ਮੰਦਿਰ ਆਏ ਸੀਗੇ, ਕੋਈ ਦੇ ਮੰਦਿਰ।
ਆ ਵੀਰ ਜੀ ਬ੍ਰਹਮਾ ਦਾ ਮੰਦਰ ਬੜਾ ਸੋਹਣਾ ਬਣਿਆ, ਬਹੁਤ ਸੁੰਦਰ।
ਬੰਦ ਹੋ ਗਿਆ ਚਲੋ ਹੁਣ। ਪੀ ਲਓ ਪਾਣੀ, ਪੀ। ਨਾਲ ਗਾਓਗੇ ਨਾ।
ਬੜੀ ਆ ਵੀਰ।
ਘਰ ਆਜਾ ਪਰਦੇਸੀ।
ਹਾਂ, ਇਹ ਇਹ ਖੁਸ਼ੀ ਦੇ ਦੀ ਖੁਸ਼ੀ ਤੈਨੂੰ
ਕੀ ਆਂਦਾ?
ਐ ਕੋ ਲਿਆ ਦੇ ਹੈ ਖੁਸ਼ੀ ਸੇ। ਮੈਂ ਕੀ ਦਵਾਂ ਤੈਨੂੰ ਖੁਸ਼ੀ ਸੇ?
ये देखो घाघरा चोली, घाघरा ਚੋਲੀ।
ਹਾਂ
ਆ ਬੰਦਾ ਆਪਣੇ ਲਈ ਸੂਟ ਪਸੰਦ ਕਰਦਾ ਪਿਆ ਹੈ।
ਹਾਂ
ਆ ਆਪਣੇ ਲਈ ਸੂਟ ਪਸੰਦ ਕਰਨੇ ਆ। ਸਾਲਿਆ ਬੱਚਿਆਂ ਦੇ ਤੇ ਲੱਗਿਆ ਨਹੀਂ, ਤੇਰਾ ਬੱਚਾ ਤੇ ਸੱਤ ਮਹੀਨੇ ਦਾ ਸਾਰਾ ਤੇ ਫੇਰ ਝੂਠ ਦੀ ਵੀ।
ਇੱਕ ਉਹ ਆਂਦੇ ਜੋ ਉਹ ਆਂਦੇ।
ਉਹ ਵੀਰ ਹੋਣੀ ਅੱਧੇ ਰਾਹ ਦੇ ਆ ਕੇ ਚੱਪਲਾਂ ਹੀ ਨਹੀਂ ਪਾਈਆਂ ਉਹਨਾਂ ਨੇ, ਹੁਣ ਦੁਬਾਰਾ ਪਾਉਣ ਗਏ।
ਹਾਂ, ਬੌਂਦਲੇ ਫਿਰਦੇ ਗੱਲ ਕਰੀਏ। ਪੁਸ਼ਕਰ ਦਾ ਬਾਜ਼ਾਰ ਏ ਇਹ, ਪੁਸ਼ਕਰ ਦਾ ਬਾਜ਼ਾਰ ਆ।
ਹੂੰ ਉਹ ਨਹੀਂ ਵਹਿੰਦੀ।
ਕੌਣ ਕੌਣ?
ਮੈਂ ਕਿਹੜਾ ਵੇਖਣ ਯਾਰ, ਮੈਂ ਉਹ ਵੇਖਣ ਡਿਆ, ਮੈਂ ਆਪ ਭੈ ਘਰ ਦਾ ਬੁੱਢਿਆ ਹੀ ਤੇ ਭੈਣ ਜਵਾਬ ਵੇਖ ਚੰਗੀ ਭਲੀ ਆ।
ਹਾਂ, ਬੈਲਟਾਂ ਬੁਲਟਾਂ ਗਈਆਂ ਟੰਗੀਆਂ ਨਾ, ਨਿੱਕੇ ਬੱਚਿਆਂ ਦੇ ਕੱਪੜੇ ਵੀ ਹੈਗੇ ਆ ਵੇ। ਉਹ ਆਂਟੀ ਲੀੜੇ ਲਾਹਣ ਲੱਗੀ ਉਹ ਬੁੜੀ ਦੇ। ਬੜਾ ਹੀ ਸੋਹਣਾ ਨਾ ਬਣਿਆ ਬਾਜ਼ਾਰ ਆ ਤੇ।
ਉਹ ਇੱਥੇ ਦੂਜਾ ਦਰਗਾਹ ਵਾ ਇੱਥੇ ਵੀ ਹੈ ਗੁੱਲੂ, ਉਹ ਉੱਥੇ ਦਰਗਾਹ ਵਾ ਇੱਥੇ। ਗਰਮੀ ਬੜੀ ਹੋਈ ਯਾਰ, ਘੁੰਮਣਾ ਫਿਰਨਾ ਕੀ ਭੈਣ ਚੋ, ਬੌਂਦਲੇ ਪਏ ਆ। ਆਪਾਂ ਸ਼ਾਮਾਂ ਹੀ ਆਉਂਦੇ ਫਿਰ ਬੜੀ ਗੱਲ ਬੰਨੀ ਬੜੀ ਹੋਈ। ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਪਲੀਜ਼ ਸੇ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੈਲੋ ਹੈਲੋ ਇਸੇ ਹੈਲੋ।
Ah, hello.
Hello, ਕਹਾਂ ਸੇ ਹੋ ਆਪ?
Where are you from?
Okay okay, thanks thanks. Yeah yeah. ਉਹ ਗੁੱਸਾ ਕਰ ਗਈ, ਆਂਦੀ ਨੋ ਮੋਰ ਟਾਕਿੰਗ ਪਲੀਜ਼। ਆਇਓ ਨਾ।
Bye ma'am.
ਹੈਂ, ਉਹਨੂੰ ਇਹ ਵੀ ਮੇਰਾ ਨਹੀਂ ਆਂਦੀ ਮੇਰਾ ਮਜ਼ਾਕ, ਆਂਦੀ ਮੇਰੇ ਨਾਲ ਗੱਲਾਂ ਨਾ ਕਰੋਗੇ ਵੀ, ਆਂਦੀ ਮੇਰਾ ਮਜ਼ਾਕ, ਉਹਨੂੰ ਇਹ ਹੋ ਗਿਆ ਮੇਰਾ ਮਜ਼ਾਕ ਜਿਹਾ ਨਾ ਉਡਾਉਣਾ।
ਚੱਲ।
ਬੜਾ ਵਧੀਆ ਇਧਰ ਕੋਮਲ, ਕਿੱਡਾ ਸੋਹਣਾ।
ਵੀਡੀਓ ਬਣਾਈ ਹੈ ਉੱਥੇ ਜਾ ਕੇ, ਵੀਡੀਓ ਬਣਾਉਣੀ ਉੱਥੇ। ਆਪਣੇ ਬੰਦੇ ਕਿੱਥੇ ਆ?
ਥੱਲੇ ਵੇਖ ਕੇ ਉਧਰੇ ਥੱਲੇ ਨਾ ਅੜ ਕੇ ਡੇਪੀ। ਹਾਂ ਚਲੋ,
ਮੇਰੀ ਗੱਲ ਸੁਣੋ, ਬਾਕੀ ਕਿੱਥੇ ਆ?
ਇਹਨੂੰ ਇਹਦਾ ਕੀ ਨਾਮ ਆ ਦੂਜਾ ਨਦੀ ਦਾ, ਕੀ ਇਹਨੂੰ ਕਹਿੰਦੇ ਆ? ਇਹ ਬ੍ਰਹਮਾ ਦਾ ਮੰਦ
ਉਹ ਪੰਡਤ ਨੂੰ ਫੜੋ, ਉਹਦੇ ਕੋਲ ਇਤਿਹਾਸ ਸੁਣੋ ਨਾਲ।
ਸਰੋਵਰ। ਉਹ ਬੜਾ ਸੋਹਣਾ ਬਣਿਆ ਹੋਇਆ ਯਾਰ, ਅਤੀ ਸੁੰਦਰ। ਹਾਂ,
जहाँ पर उतार दे।
ਉੱਪਰ ਉਤਾਰੇ ਉਧਰ। ਠੀਕ ਆ ਠੀਕ ਆ।
ਆਜੋ ਯਾਰ, ਪਹਿਲਾਂ ਫੜਾਈਏ ਇਹਨੂੰ।
ਆ ਜਾਓ ਫਿਰ, ਇੱਧਰੋਂ ਚੱਲ ਜਾਂਦੇ ਆ, ਉਹ ਤੇ ਬੈਠੇ ਹੋਣੇ ਆ ਉਹਦੇ।
ਉਹ ਕਹਿੰਦੇ ਬੂਟ ਪਾ ਕੇ ਜਾਣੇ ਤੋਂ।
ਉਹ ਵੀ ਸੱਪ ਉਹ ਕਹਿਣੀ।
ਤੇ ਫਿਰ ਕਿਹੜੀ ਗੱਲ ਆ, ਘੁਮਾ ਦੂੰਗਾ, ਵਿਚਾਰੀ ਪਰਦੇਸੋਂ ਆਈ ਆ।
ਆ ਗੁਰਦੁਆਰਾ ਯਾਰ।
ਹੈਲੋ, ਐਕਸਕਿਊਜ਼ ਮੀ, ਬਿਲਕੁਲ।
ਆਹ ਕਿੱਡਾ ਵਧੀਆ ਵਿਊ ਇੱਥੋਂ ਇਹ।
ਭਾਈ ਉਹ ਘਰ ਜਾ ਕੇ ਵੀਡੀਓ ਬਣਾ ਕੇ ਆਓ, ਜਾਓ ਤੁਸੀਂ ਤੁਰ ਕੇ।
ਹਾਂ, ਉਹ ਪਹਾੜੀ ਤੇ ਨਹੀਂ ਚੜ੍ਹ ਸਕਦੇ ਆਪਾਂ, ਚੜ੍ਹ ਜਾਂਗੇ।
ਆਲਾ ਸਾਹਿਬ ਵੀ ਆ ਪਾਣੀ
ਠਾਕੁਰ ਦੀ ਹਵੇਲੀ ਵੀ ਹੈਗੀ ਆ।
ਹਾਂ
ਆ ਦੀ
ਅੱਗੇ ਮਲੀ ਠਾਕੁਰ ਦੀ ਹਵੇਲੀ ਨਹੀਂ।
ਸਾਹਿਬ।
ਆਹੋ
ਆਣੇ ਕੀ?
ਆ ਨੀ
ਚੱਲ।
ਹੋਏ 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 ਹੋਏ, ਵਧੀਆ ਵਾ, ਸੋਹਣਾ ਵਾ।
ਮੈਂ ਲਾਇਆ ਵਾ ਬਾਹਰ ਅੰਦਰ ਆਵੇ ਬੰਦਾ ਟਿੰਡ ਜੀ ਗੋਲ ਨਿੱਕੇ ਨਿੱਕੇ।
ਹਾਂਜੀ ਵੀਰ ਜੀ, ਆਹ ਹੈਗਾ ਵਾ ਅੰਨਾ ਸਾਗਰ। ਅੰਨਾ ਸਾਗਰ ਤੇ ਪੁਰਾਣੀ ਅੰਨਾ ਸਾਗਰ ਹੀ ਹੈਗਾ, ਪਰ ਇਹਨੂੰ ਅੰਨਾ ਸਾਗਰ ਕਹਿੰਦੇ ਆ।
ਸਾਰੀ ਬੂਟੀ ਵੀ ਭਰੀ ਐ।
ਆਹ ਕਿੰਨੀ ਇਹ ਚ ਬੂਟੀ ਬਾਟੀ ਜੀ ਆਈ ਫਿਰਦੀ ਆ, ਤੇ ਇੱਥੇ ਅਸੀਂ ਅੱਜ ਇੱਥੇ ਦੂਜਾ ਚਲਾਉਣੀ ਆ।
ਇਹਦੇ ਵਿੱਚ ਜਾਣਾ ਹੁਣੇ
ਅਰੇ ਵੇਚਦੀ ਲੰਘਣਾ ਆਂਦੇ ਤੁਰ ਕੇ। ਬਹੁਤ ਵਧੀਆ ਲੋਕੇਸ਼ਨ ਇੱਧਰ ਦੇਖੋ।
ਆਪਾਂ, ਉਹ ਉੱਥੇ ਜਾਣਾ, ਉੱਥੇ ਉਹ ਉੱਥੇ ਜਾਣਾ ਆਪਾਂ ਵਿਚਕਾਰ ਪਾਰਕ 'ਚ,
ਹੈਂ, ਉਹ ਉਹ ਤੇ ਉਹ ਉਥੇ ਜਾਣਾ ਇਹ ਘਰ ਜਿੱਥੇ ਹੁੰਦੇ ਉਹ ਚੱਲਣ ਡਈ ਜਿਹੜੀ।
ਉਹ ਸਾਹਮਣੇ ਜਾਣਾ, ਉਹਦੇ ਸਾਹਮਣੇ।
ਬਹੁਤ ਵਧੀਆ ਲੋਕੇਸ਼ਨ ਆ। ਧੰਨ ਧੰਨ ਹੋਈ ਪਈ ਆ ਤੇ ਕਮਾਲ ਕੀਤੇ ਪਏ ਕਮਾਲ ਮੁੰਡਿਆਂ ਨੇ। ਆਹ ਗੱਭਰੂ ਨੇ ਅੱਜ ਚਿੱਤ ਖੁਸ਼ ਕਰਤਾ, ਆਹ ਗੱਭਰੂ ਨੇ ਅੱਜ ਨਜ਼ਾਰਾ ਲਿਆ ਵਾ, ਚਿੱਤ ਖੁਸ਼ ਕਰਤਾ ਗੱਭਰੂ ਨੇ। ਊਠ ਵੀ ਹੈਗਾ ਇੱਧਰ ਦੇਖੋ, ਊਠ।
ਇਹ ਤੇ ਨਾ ਇਹ ਤੇ ਨਾਮ ਨੂੰ ਬੜੇ ਲਿਖੇ ਆ, ਨੰਬਰ ਲਿਖੇ ਊਂਟ ਤੇ।
ਆਹੋ ਇਹ ਗੱਲ ਮੋਹਰਾਂ ਹੋਣੀਆਂ ਲਾਈਆਂ, ਮੂੰਹ ਝੱਗ ਨਿਕਲਣ ਡਈ ਤੇ ਕੰਜਰ ਦਾ ਟੀਕਾ ਨੀ ਲਾ ਲਿਆ। ਇਹ ਆਪਣੇ ਮੁਸਲਿਮ ਭਾਈ, ਹਿੰਦੂ ਮੁਸਲਿਮ ਸਿੱਖ ਈਸਾਈ ਆਪਸ ਵਿੱਚ ਹੈ ਭਾਈ ਭਾਈ। ਬਹੁਤ ਵਧੀਆ ਬੰਦੇ ਵੀ ਵਿਚਾਰੇ ਆਪਦਾ। ਚਲੋ ਹਾਂ
ਦਬਕੇ ਬੜੇ ਮਾਰਦੇ ਆ, ਆ ਦਬਕੇ ਬੜੇ ਮਾਰਦੇ ਆ।
ਦਬਕੇ ਤੇ ਮਾਰਦੇ, ਬਾਕੀ ਇਹ ਗੱਲ ਹੈਗੀ ਆ। ਕਹਿੰਦੇ ਵੀ ਆਹ ਗੱਭਰੂ ਨੇ ਅੱਜ ਚਿੱਤ ਖੁਸ਼ ਕਰਤਾ, ਆਹ ਗੱਭਰੂ ਨੇ ਨਜ਼ਾਰਾ ਲਿਆਦਾ।
ਬੋਟ ਇੱਥੇ ਆਣੀ ਆ।
ਆਹ ਜੀ ਅੰਨਾ ਸਾਗਰ ਬਹੁਤ ਸੋਹਣਾ ਹੈਗਾ ਅੰਨਾ ਸਾਗਰ। ਆ ਸਾਰੇ ਅੰਨੇ ਵੇਖਣ ਆਏ ਨਾ ਇੱਧਰ। ਓਏ ਓਏ ਦੂਜਾ ਇੱਥੋਂ ਬੜਾ ਹੀ ਸੋਹਣਾ ਵਿਊ ਆਉਂਦਾ ਈ। ਇੱਧਰ ਹੈ ਸਾਗਰ,
ਫੋਟੋਆਂ ਵੀਡੀਓ ਬਣਾਈ ਆ ਯਾਰ। ਚਲੋ ਉਹ ਤੇ ਪ੍ਰਚਾਰ ਲੱਗਾ ਲੰਗਰ ਲੱਗਾ ਲੱਡੂਆਂ ਵਾਲਾ।
ਆਹ ਉਥੇ ਬੋਟਿੰਗ ਕਰਦੇ ਆ ਲੋਕੀ। ਆਹ ਬੋਟਾਂ ਚੱਲਦੀਆਂ ਵਿੱਚ, ਵੋਟਾਂ ਵੋਟਾਂ ਪੈਂਦੀਆਂ ਵਾ।
ਵੋਟਾਂ ਨੀ ਵੋਟਾਂ।
ਸੀਨ ਕੀ ਯਾਰ ਕਿ ਮੈਨੂੰ ਸਮਝ ਨਹੀਂ ਲੱਗਾ, ਇੰਨਾ ਵਧੀਆ ਪਾਣੀ ਹੁੰਦਾ ਸੀ, ਸਾਰਾ ਹੀ ਪਾਣੀ
ਓਏ ਤੂੰ ਇੱਥੇ ਕਰਦਾ ਵਿੱਚ ਡਿੱਗਣਾ ਈ। ਚੌਲ ਆਏ ਆ,
ਤੇ ਉਹ ਮੈਨੂੰ ਪਤਾ ਪੱਤੇ ਆਏ ਕਿੱਥੋਂ ਆਏ।
ਪੱਤੇ ਥੋੜੀ ਆ, ਇਹ ਬੂਟੀ ਆ ਵਿੱਚ ਉੱਗੀ ਆ।
ਛਾਣਾ ਡਰ ਵੀ ਇੱਧਰ ਇੱਧਰ ਹੋ ਪਾਗਲਾ, ਕਿਤੇ ਧੱਕਾ ਧੁੱਕਾ ਵੱਜ ਤੇ ਇੱਧਰ ਚੜ ਗਿਆ ਨਾ ਮੇਰੇ।
ਹਾਂ ਉਹ ਇਧਰ ਆ,
ਭਰਿਆ ਵੀ ਨਹੀਂ ਜਾਣਾ।
ਨਿਕਲ ਬਾਹਰ। ਆ ਫੜੇ ਇਹਨੂੰ, ਫੜੇ ਫੜੇ ਇਹਨੂੰ।
ਟੀ-ਸ਼ਰਟ ਖਰਾਬ ਹੋਈ ਨਵੀਂ, ਕੁਛ ਨਹੀਂ ਹੁੰਦਾ।
ਤੇ ਹੁਣ ਆਪਾਂ ਲੱਗੇ ਆ ਰਾਈਡ ਕਰਨ ਲੱਗੇ ਆ, ਉਹਦੇ ਵਿੱਚ ਬੇੜੀ 'ਚ ਰਾਈਡ ਕਰਨ ਲੱਗੇ। ਹੁਣ ਆਪਾਂ ਟਿਕਟ ਟੁਕਟ ਲੈ ਲਈ ਆ, ਆਪਾਂ ਹੁਣ ਤਿਆਰੀ ਆ। ਬਹੁਤ ਭੀੜ ਆ ਜਿਹਨੂੰ ਕਹਿੰਦੇ ਇੱਥੇ ਅੱਜ। ਅੱਜ ਤਾਂ ਮੈਂ ਨਾ ਧੰਨਿਆ ਧੰਨਿਆ ਤੇ ਬਹਿ ਜਾ ਬਹਿ ਜਾ ਤੇ ਖਲੋ ਜਾ ਖਲੋ ਜਾ ਹੋਈ ਪਈ ਆ ਚਾਰੇ ਪਾਸੇ, ਤੇ ਆਨੰਦ ਵੱਜੇ ਪਏ ਆ। ਤੇ ਬਲਬ ਵੀ ਬੰਦ ਹੋ ਗਿਆ ਜੀ, ਪਤਾ ਪਤਾ ਨਹੀਂ ਲੱਗਣ ਡਿਆ ਕੁਛ ਅੱਜ। ਬਾਕੀ ਤੁਹਾਨੂੰ ਬੇੜੀ ਜਾ ਕੇ ਕਰਦੇ ਆ ਗੱਲ ਤੁਹਾਡੇ ਨਾਲ। ਹੁਣ ਅਸੀਂ ਚੱਲੇ ਆ ਵਾਪਸ ਤੇ ਹੁਣ ਆਪਣੇ ਰੂਮ ਵੱਲ ਨੂੰ, ਤੇ ਫਿਰ ਉੱਥੋਂ ਨਹਾ ਨੂਹ ਕੇ ਫਰੈਸ਼ ਹੋ ਕੇ ਫਿਰ ਮੱਥਾ ਟੇਕਾਂਗੇ। ਤੇ ਅਸੀਂ ਆਏ ਸੀ ਬੋਟ 'ਚ ਹੂੰਟਾ ਲੈਣ, ਤੇ ਉਹ ਕਹਿੰਦੇ ਨਹੀਂ ਬੋਟ ਸਾਡੀ ਖਰਾਬ ਹੋ ਗਈ ਆ, ਉਹ ਵਿੱਚ ਬੂਟੀ ਬੜੀ ਆ ਤੇ ਕਹਿੰਦੇ ਉਹਦੇ ਪੈਰਾਂ 'ਚ ਬੂਟੀ ਫਸ ਜਾਂਦੀ ਆ। ਫਿਰ ਅਸੀਂ ਹੁਣ ਅਸੀਂ ਵਾਪਸ ਚੱਲੇ ਆ। ਹੂੰਟਾ ਲੈਣਾ ਸੀ ਪਹਿਲਾਂ ਬੋਟ ਤੇ, ਉਹ ਆਂਦੇ ਸਾਡੀ ਬੋਟ ਤੇ ਤੇ ਮਿੱਟੀ ਫਸ ਗਈ ਆ ਤੇ ਉਹ ਨਹੀਂ ਚੱਲਣੀ।
ਟਾਪੂ ਤੇ ਜਾਣਾ ਸੀ, ਉੱਥੇ ਵੱਖਰੇ ਝੂਟੇ ਤੇ।
ਫਿਰ ਅਸੀਂ ਹੁਣ ਵਾਪਸ ਰੂਮ ਵੱਲ ਨੂੰ ਚੱਲੇ ਆ। ਹੁਣ ਉੱਥੇ ਜਾ ਕੇ ਨਹਾ ਨੂਹ ਕੇ ਤੇ ਫਿਰ ਰਾਤ ਨੂੰ ਫਿਰ ਨਿਕਲਾਂਗੇ ਬਾਹਰ। ਬਹੁਤ ਵਧੀਆ ਵੈਸੇ ਆ ਚੀਜ਼, ਬੜੀ ਵਧੀਆ ਲੱਗੀ ਆਪਾਂ ਨੂੰ। ਹਾਂ ਹਾਂ ਵਧੀਆ ਲੱਗਣਾ ਸਾਰ ਬਈ। ਇੱਕੋ ਗੱਲ ਮਾੜੀ ਜਿਹੜਾ ਆਪਾਂ ਨੂੰ ਝੂਟਾ ਨਹੀਂ ਮਿਲਿਆ, ਰਾਈਡ ਨਹੀਂ ਲਈ ਆਪਾਂ।
ਇਹ ਉਹਨਾਂ ਦੀ ਸ਼ਿਪ ਖਰਾਬ ਹੋਈ ਸੀ ਬੂਟੀ ਕਰਕੇ।
ਹਾਂ ਹਾਂ ਚਲੋ ਕੋਈ ਨਹੀਂ। ਹਾਂਜੀ ਗਾਇਸ, ਹੁਣ ਅਸੀਂ ਚੱਲੇ ਹਾਂ ਤਿਆਰ ਤੁਰ ਹੋ ਕੇ ਮੱਥਾ ਟੇਕਣ। ਪਹਿਲਾਂ ਅਸੀਂ ਘੁੰਮਣ ਗਏ ਸੀ ਤੇ ਉੱਥੇ ਗਰਮੀ ਬੜੀ ਸੀ ਤੇ ਵਾਹਵਾ ਗਰਮੀ ਲੱਗੀ ਲੱਗੀ ਤੇ ਅਸੀਂ ਫੇਰ ਵਾਪਸ ਆ ਗਏ ਡਰਦੇ ਗਰਮੀ ਤੋਂ। ਤੇ ਹੁਣ ਅਸੀਂ ਇੱਥੇ ਬਾਬੇ ਦੇ ਦਰਗਾਹ ਤੇ ਮੱਥਾ ਟੇਕ ਲਈਏ ਤੇ ਤੁਹਾਨੂੰ ਕਰਾਉਣੇ ਦਰਸ਼ਨ ਮੇਲੇ। ਚਲੋ ਤੇ ਕਰਦੇ ਲੋਕ ਫਿਰ ਚੱਲੀਏ ਆਪਾਂ। ਹਾਂ
ਕਰਤਾ ਲੋਕ ਚੈੱਕ ਕਰ ਲਈਏ।
ਚੱਲੀਏ ਫਿਰ।
ਚਲੋ ਆ ਜਾਓ।
ਆਹੋ ਫਿਰ ਆਪਾਂ ਰਾਤ ਨੂੰ ਘੁੰਮਾ ਫਿਰਾਂਗੇ ਦਸ ਮਿੰਟ ਇੱਥੇ, ਤੇ ਫਿਰ ਆਪਾਂ ਸਵੇਰੇ ਵਾਪਸ ਜਾਣਾ ਵਾ, ਤੁਹਾਨੂੰ ਵੀ ਵਲੌਗ ਵਿਖਾਵਾਂਗੇ।
ਕੱਲ ਬਾਰਾਂ ਵਜੇ ਆਪਾਂ ਨਿਕਲ ਜਾਣਾ।
ਬਾਰਾਂ ਵਜੇ ਇੱਥੋਂ ਨਿਕਲ ਜਾਣਾ ਆਪਾਂ ਕੱਲ੍ਹ ਨੂੰ। ਹਾਂਜੀ ਭਾਜੀ ਆ ਗਏ ਫਿਰ ਅਸੀਂ ਹੁਣ ਬਾਜ਼ਾਰ ਦੇ ਵਿੱਚ, ਤੇ ਫਿਰ ਅਸੀਂ ਟੇਕਣਾ ਵਾ ਮੱਥਾ। ਜਾ ਰਹੇ ਹਾਂ ਹੁਣ, ਬਹੁਤ ਰੌਣਕ ਆ।
ਆ ਸੋਹਣੀ ਵੀ
ਆਇਓ ਆਇਓ, ਪਚਾਸ ਕੇ ਤੀਨ, ਪਚਾਸ ਕੇ ਤੀਨ। ਆਇਓ ਆਇਓ, ਲੈ ਲੁੱਟ ਲਓ, ਲੁੱਟ ਲਓ, ਲੰਡੇ ਦਾ ਮਾਲ, ਲੰਡੇ ਦਾ ਮਾਲ। ਟੇਢਾ ਟੇਢਾ ਫੋਨ ਕਰ, ਚਪੇੜ ਮਾਰੂੰਗਾ ਹੀ, ਵਲੌਗ ਬਣਾਉਣਾ ਹੀ। ਆਇਓ ਆਇਓ, ਪਚਾਸ ਕੇ ਦੋ, ਪਚਾਸ ਕੇ ਦੋ।
ਦਿਖਾਇਓ।
ਲੰਡੇ ਦਾ ਮਾਲ। ਕਿੱਦਾਂ ਲੱਗਦੀ ਭਾਈ?
ਦੋਵੇਂ ਪਾਉਣਾ।
ਵੱਡਾ ਨੰਬਰ ਹੈਗਾ, ਵੱਡਾ ਬੜਾ ਨੰਬਰ ਹੈ।
ਨਹੀਂ ਯਾਰ।
ਇਹ ਇਹ क्या है?
ਕਿੱਥੇ ਕੋਮਲ ਹੈ?
ਲੈਣਾ सौ के एक, पचास के दो दो, सौ के दो, सौ के दो दे दो। नहीं तो नहीं फिर। चलो फिर आयो आयो आयो, पचास के दो, पचास के दो, आयो। ਤੂੰ ਖਰਾਬ ਕਰਦੇ ਜੇ।
ਇੱਧਰ ਵੜੋ ਇੱਧਰ।
ਜ਼ਿਆਦਾ।
पचास का जोड़ा, पचास का जोड़ा, आयो, जोड़ा नहीं आ जाओ। पचास का एक, पचास का एक।
ਪਾਗਲ ਜਿਹਾ ਥੋੜੀ ਏਦਾਂ ਕਰੀਦਾ ਹੁੰਦਾ ਵਾ।
ਸੱਚੀ ਵੇਖਣ ਡਈ ਆਂਟੀ।
आयो आयो, पचास का एक, पचास का एक। ਆਜੋ ਆਜੋ ਆਜੋ, ਲੰਡੇ ਦਾ ਮਾਲ, ਲੰਡੇ ਦਾ ਮਾਲ।
हमारा ये तो।
पचास का एक, पचास का एक, आजो आजो।